ਅੱਗੇ ਹੋ ਜਾ ਯਾਰ।
ਬਾਹਰ ਹੀ ਜਾਵਾਂਗੇ। ਇੱਕ ਹੈ ਸਰ, ਇੱਕ ਐਸ ਆਈ ਸੀ ਯੂ ਹੈ ਸਰ, ਇੱਕ ਉਹ
ਸੋ ਬਿਲਕੁਲ ਤਸਵੀਰਾਂ ਨਾਲ ਸਾਂਝੀਆਂ ਕਰ jalandhar ਦੇ ਸਿਵਲ ਹਸਪਤਾਲ ਦੇ ਟਰੋਮਾ ਸੈਂਟਰ, ਜਿੱਥੇ ਕਿ ਤਿੰਨ ਪੇਸ਼ੈਂਟ ਦੀ ਜਿਹੜੀ ਡੈਥ ਹੋਈ ਹੈ। ਸੋ ਮੌਕੇ ਦੇ ਜਿਹੜੇ ਡੀਸੀ ਹੈ jalandhar ਦੇ, ਸੋ ਮੌਕੇ ਤੇ ਪਹੁੰਚੇ ਹੋਏ ਨੇ। ਸੋ ਦੇਖ ਸਕਦੇ ਹੋ ਤਸਵੀਰਾਂ 'ਚ ਤੁਸੀਂ। ਸੋ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਜਿਹੜੇ ਤੁਹਾਨੂੰ ਪਹਿਲਾਂ ਜਿਹੜਾ ਲਾਈਵ ਦਿਖਾਇਆ ਸੀਗਾ ਕਿ ਡੀਸੀ ਦਾ ਦੱਸ ਦਈਏ ਕਿ ਅਹ, ਤਿੰਨ ਪੇਸ਼ੈਂਟ ਆ ਜਿਹੜੇ ਡੈਥ ਹੋਈ ਸੀ, ਉਹ ਦੱਸਿਆ ਜਾ ਰਿਹਾ ਸੀਗਾ ਕਿ ਆਕਸੀਜਨ ਦੀ ਕਮੀ ਕਰਕੇ ਜਿਹੜਾ ਕਿ ਇਹ ਸਾਰੇ ਪ੍ਰੋਬਲਮ ਆਉਂਦੀ ਹੈ। ਸੋ ਹੁਣ ਜਿਹੜੇ ਮੌਕੇ ਦੇ ਡੀਸੀ ਹੈ jalandhar ਦੇ, ਸੋ ਮੌਕੇ ਤੇ ਪਹੁੰਚੇ ਹੋਏ ਨੇ।
ਡਾਕਟਰ ਸਾਹਿਬ।